ਲੋਕ ਸਭਾ ਚੋਣਾਂ ਦੇ ਵਿੱਚ BJP ਦੇ ਕੁਝ ਉਮੀਦਵਾਰ ਜਿਹੜੇ ਕਿ ਚੋਣ ਪ੍ਰਚਾਰ ਕਰ ਰਹੇ ਨੇ ਤੇ ਉੱਥੇ ਹੀ BJP ਦਾ ਵਿਰੋਧ ਜਥੇਬੰਦੀਆਂ ਕਰ ਰਹੀਆਂ ਨੇ, ਤੇ ਜਿਸ ਦੇ ਦੌਰਾਨ ਜਗਜੀਤ ਸਿੰਘ ਡੱਲੇਵਾਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਸਰਕਾਰਾਂ ਦੇ ਉੱਤੇ ਪਲਟਵਾਰ ਵੀ ਕੀਤਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਦਾ ਵਿਰੋਧ ਨਹੀਂ ਕਰ ਰਹੇ ਤੇ ਅਸੀਂ ਆਪਣੇ ਸਵਾਲਾਂ ਤੇ ਆਪਣੀਆਂ ਮੰਗਾਂ ਜਿਹੜੀਆਂ ਕਿ ਰੱਖ ਰਹੇ ਹਾਂ। ਤੇ ਉਹਨਾਂ ਨੇ ਕਿਹਾ ਕਿ ਬੀਤੇ ਦਿਨਾਂ ਦੇ ਵਿੱਚ ਜੋ ਹੰਸ ਰਾਜ ਹੰਸ ਦਾ ਵਿਰੋਧ ਹੋਇਆ, ਉਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਅਸੀਂ ਸਵਾਲ ਕਰ ਰਹੇ ਹਾਂ ਤੇ ਉਹ ਸਾਡੇ ਸਵਾਲਾਂ ਦਾ ਜਵਾਬ ਦੇਣ ਤੇ ਸਾਡੀਆਂ ਕੁਝ ਮੰਗਾਂ ਨੇ ਉਹਨਾਂ ਨੂੰ ਪੂਰੀਆਂ ਕਰਨ। ਤੇ ਜਿਸ ਤੋਂ ਬਾਅਦ ਕੇਂਦਰ ਸਰਕਾਰ ਦੇ ਉੱਤੇ ਪਲਟਵਾਰ ਫਿਰ ਤੋਂ ਕੀਤਾ ਗਿਆ ਹੈ ਤੇ BJP ਨੂੰ ਲੈ ਕੇ ਤਿੱਖੇ ਨਿਸ਼ਾਨੇ ਜਿਹੜੇ ਜਗਜੀਤ ਡੱਲੇਵਾਲ ਦੇ ਵੱਲੋਂ ਸਾਧੇ ਗਏ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ।
ਅੱਜ MSP ਦੇ ਉੱਤੇ ਕਣਕ ਕੀ ਰੇਟ ਦੀ ਵਿਕਦੀ ਹੈ? 22 ਰੁਪਏ 75 ਪੈਸੇ, ਇਹੀ ਹੈ ਨਾ? ਇਹੀ ਰੇਟ ਹੈ। ਹੁਣ 22 ਰੁਪਏ 75 ਪੈਸੇ ਤੁਹਾਡੀ 1 ਕਿਲੋ ਦਾ ਰੇਟ ਹੈ ਤੇ ਉਹੀ ਆਟਾ ਸਾਡੇ ਜਿਨ੍ਹਾਂ ਦੇ ਕੋਲੇ ਵਿਚਾਰਿਆਂ ਕੋਲੇ ਸਾਧਨ ਨਹੀਂ, ਜਿਹਨਾਂ ਨੂੰ ਮੁੱਲ ਲੈ ਕੇ ਖਾਣਾ ਪੈਂਦਾ, ਬੋਲਿਓ ਤੁਸੀਂ ਲੈ ਲਓ ਜਾ ਕੇ ਬਾਜ਼ਾਰ ਤੋਂ, ਪਤਾ ਲੱਗ ਜੂ। ਆਟੇ ਦੀ ਥੈਲੀ ਲਿਓ, 10 ਕਿਲੋ ਦੀ ਥੈਲੀ 450 ਦੀ ਆਉਂਦੀ ਹੈ। ਬੋਲਿਓ, ਆਉਂਦੀ ਹੈ ਕਿ ਆਉਂਦੀ? ਲੈ ਕੇ ਦੇਖੀਏ ਕਿਸੇ ਨੇ? ਆਪਾਂ ਜ਼ਿਮੀਂਦਾਰ, ਆਪਾਂ ਲੈਂਦੇ ਨਹੀਂ। ਲੈ ਲਓ, ਲੈ ਕੇ ਦੇਖ ਲਓ, ਪਤਾ ਲੱਗ ਜੂ। ਤੇ ਜੇ ਕਿਤੇ ਜਾ ਕੇ ਫਸ ਗਏ ਨਾ ਉਹ ਵੱਡੇ ਮਾਲ 'ਚ, ਉੱਥੇ ਤਾਂ ਹੋ ਸਕਦਾ 450 ਦੀ ਬਜਾਏ 1000 ਰੁਪਏ ਨੂੰ ਹੋਵੇ। ਹੁਣ ਜੇ 10 ਕਿਲੋ ਦੀ ਥੈਲੀ 450 ਦੇ, ਦਾ ਮਤਲਬ 45 ਰੁਪਏ ਕਿਲੋ ਆਟਾ। ਸਾਡੀ ਕਣਕ 2.75 ਰੁਪਏ, ਕੰਜ਼ਿਊਮਰ ਨੂੰ ਆਟਾ ਮਿਲ ਰਿਹਾ ਹੈ 45 ਰੁਪਏ। ਇਹ ਕਿਉਂ ਨਹੀਂ ਦੀਂਹਦਾ ਸਰਕਾਰ ਨੂੰ ਬਈ? ਔਰ ਕੰਜ਼ਿਊਮਰ ਤਾਂ ਅੱਜ ਵੀ ਵਿਚਾਰਾ 45 ਰੁਪਏ ਕਿਲੋ ਲੈ ਕੇ ਖਾ ਰਿਹਾ ਹੈ ਨਾ, ਕੀ ਕਹਿਣਾ? ਤੇ ਜੇਕਰ ਇਹੀ ਕੰਮ ਸਾਡੀ ਸਰਕਾਰ ਕਰੇ, ਸਾਰੀ ਦੀ ਸਾਰੀ ਫਸਲ ਨੂੰ ਖਰੀਦੇ, ਵਪਾਰੀਆਂ ਦੇ ਹੱਥ 'ਚ ਬਿਲਕੁਲ ਨਾ ਜਾਣ ਦੇਵੇ, ਤਾਂ ਇਮਾਨਦਾਰੀ ਨਾਲ ਦੱਸਿਓ, ਇਹੀ ਕਣਕ ਲੋਕਾਂ ਨੂੰ 24, 25, 26, 27 ਰੁਪਏ ਕਿਲੋ ਆਟਾ ਮਿਲ ਸਕਦਾ ਕਿ ਨਹੀਂ ਮਿਲ ਸਕਦਾ? ਬੋਲਿਓ, ਕਿਉਂ ਦੋਸਤੋ, ਮਿਲ ਸਕਦਾ ਹੈ? ਅਸੀਂ ਅੰਕੜਿਆਂ ਦੇ ਵਿੱਚ ਇੱਕ ਗੱਲ ਦੱਸੀ ਸੀ ਕਿ ਜਿੰਨਾ ਅਨਾਜ ਅਸੀਂ ਪੈਦਾ ਕਰਦੇ ਹਾਂ, ਕਣਕ ਦੀ ਖਾਸ ਕਰਕੇ, ਅਸੀਂ ਕਣਕ ਦੇ ਕੱਢਿਆ ਹਜੇ, ਬਾਕੀਆਂ ਦੇ ਵੀ ਕੱਢ ਰਹੇ ਹਾਂ, ਕਣਕ ਤੇ ਜਿੰਨਾ ਕੱਢਿਆ ਉਹਦੇ ਚੋਂ ਇਹ ਨਿਕਲਿਆ ਕਿ 37.75% ਟੋਟਲ ਕਣਕ ਦਾ ਉਹ ਘਰਾਂ 'ਚ ਰਹਿ ਜਾਂਦਾ, ਚਾਹੇ ਡੰਗਰਾਂ ਲਈ ਰੱਖ ਲੈਣ ਲੋਕ, ਚਾਹੇ ਅਗਲਾ ਬੀਜ ਬੀਜਣ ਵਾਸਤੇ ਰੱਖ ਲੈਣ, ਚਾਹੇ ਕੰਬਾਈਨ ਤੋਂ ਵਢਾਈ ਵੇਲੇ ਖੇਤਾਂ 'ਚ ਰਹਿ ਜੇ, ਚਾਹੇ ਉਹ ਤੁਹਾਡੀ ਕਣਕ ਸਿੱਟਣ ਗਿਆ ਤੋਂ ਰਾਹ ਦੇ ਵਿੱਚ ਮੰਡੀਆਂ 'ਚ ਰੁਲ ਜੇ, ਕਿਤੇ ਰੁਲ ਜੇ, 37.75% ਰਹਿ ਜਾਂਦਾ।
ਹੁਣ ਰਹਿ ਕਿੰਨਾ ਗਿਆ? ਅਗਲੇ ਪਾਸੇ ਕਿੰਨਾ ਰਹਿ ਗਿਆ? ਸਿਰਫ 63% ਵਿਕਿਆ। 63% ਦੇ ਵਿੱਚੋਂ ਉਹਨਾਂ ਨੇ ਕੁਛ ਕਣਕ ਆ ਜਿਹੜੀ, ਯਾਨੀ ਪਿਛਲਾ ਅੰਕੜਾ ਸੀ ਜਿਹੜਾ, ਉਹਦੇ 'ਚ ਇਹ ਆਇਆ ਕਿ 262 ਲੱਖ ਮੀਟ੍ਰਿਕ ਟਨ ਆ ਜਿਹੜੀ ਉਹ ਕਣਕ ਸਰਕਾਰ ਨੇ ਖਰੀਦੀ ਮਜ਼ਦੂਰਾਂ ਵਾਸਤੇ। ਗੱਲ ਇੰਪੋਰਟੈਂਟ ਦੱਸਣ ਲੱਗਾ, ਸਮਝਣ ਵਾਲੀ, ਜਿਹੜੀ ਕਹਿੰਦੇ ਨੇ ਕਿ ਤੁਹਾਡੇ ਤੋਂ ਕਣਕ ਖਰੀਦ ਕੇ ਅਸੀਂ ਮਜ਼ਦੂਰਾਂ ਨੂੰ ਫ੍ਰੀ ਦੇ ਰਹੇ ਹਾਂ, ਇਹ ਕਹਿੰਦੇ ਆ ਨਾ। ਕਿਉਂਕਿ ਦੋਸਤੋ, ਅੰਕੜੇ ਦੀ ਗੱਲ ਦੱਸਣ ਲੱਗਾ, ਇੱਕ ਵੱਡਾ ਹਿੱਸਾ ਕਣਕ ਦਾ ਹਰ ਵਾਰੀ ਡੈਮੇਜ ਹੁੰਦਾ ਹੈ, ਹੁੰਦਾ ਹੈ ਨਾ, ਤੇ ਵਪਾਰੀ ਨੂੰ ਮਿੱਟੀ ਦੇ ਭਾਅ ਵਿਕਦਾ ਹੈ। ਤੇ ਜਦੋਂ ਵਪਾਰੀ ਨੇ ਮਿੱਟੀ ਦੇ ਭਾਅ ਖਰੀਦਿਆ, ਉਹ ਅੱਗੇ ਫਿਰ ਕੀ ਬਣਦਾ ਉਹਦਾ ਭਲਾ ਪਤਾ ਹੈ ਸਾਰਿਆਂ ਨੂੰ? ਪਤਾ ਕੀ ਬਣਦਾ ਉਹਦਾ ਅੱਗੇ? ਕਿਉਂਕਿ ਦੋਸਤੋ, ਤੁਸੀਂ ਕਿਸਾਨ ਹੋ, ਤੁਹਾਨੂੰ ਘੱਟੋ ਘੱਟ ਇਹਦਾ ਪਤਾ ਹੋਣਾ ਚਾਹੀਦਾ ਨਾ ਵੀ ਸਾਡੀ ਕਣਕ ਜਿਹੜੀ ਗਲੀ ਹੈ, ਜਿਹੜੀ ਸੜੀ ਹੈ, ਜਿਹੜੀ ਖਰਾਬ ਹੋਈ ਹੈ, ਉਹ ਕਿੱਥੇ ਗਈ? ਉਹਦੀ ਸ਼ਰਾਬ ਬਣਦੀ ਹੈ। ਵਪਾਰੀ ਨੂੰ ਮਿੱਟੀ ਦੇ ਭਾਅ ਚੁਕਾਉਂਦੇ ਨੇ ਆਪਦਿਆਂ ਨੂੰ। ਆਪਦਿਆਂ ਨੂੰ ਮੈਂ ਤਾਂ ਕਹਿਣਾ, ਕਾਰਪੋਰੇਟਾਂ ਦੇ ਥੱਲੇ ਲੱਗ ਕੇ ਚੱਲ ਰਹੀ ਸਰਕਾਰ। ਮਿੱਟੀ ਦੇ ਭਾਅ ਤੁਹਾਡੀ ਕਣਕ ਉਹਨਾਂ ਨੂੰ ਚੁਕਾ ਕੇ ਤੇ ਉਹ ਉਹਦੀ ਸ਼ਰਾਬ ਬਣਾ ਕੇ ਵੇਚਦੇ ਆ। ਅੰਦਾਜ਼ਾ ਲਾ ਕੇ ਦੇਖੋ ਕਮਾਈ ਕਿੰਨੀ ਹੋ ਰਹੀ ਹੈ। ਅਗਰ ਗਲੀ ਕਣਕ ਦੀ ਸ਼ਰਾਬ ਬਣਾ ਕੇ ਹੀ ਸਰਕਾਰ ਆਪਦੀਆਂ ਡਿਸਟਿਲਰੀਆਂ ਲਾ ਕੇ ਉਹਨੂੰ ਹੀ ਵੇਚ ਲੇ, ਤਾਂ ਜਿੰਨੀ ਕਣਕ ਸਾਡੀ ਪੀਡੀਐਸ ਸਕੀਮ ਦੇ ਤਹਿਤ ਸਾਡੇ ਬੇਜ਼ਮੀਨੇ ਵਿਚਾਰੇ ਮਜ਼ਦੂਰ ਨੂੰ ਦਿੱਤੀ ਜਾਂਦੀ ਹੈ, ਉਹ ਤਾਂ ਯਾਰ ਮੁਫਤ ਬਣ ਜਾਣੀ ਹੈ। ਕੀ ਕਹਿਣਾ, ਬੋਲਿਓ, ਘਾਟਾ ਪਏਗਾ ਸਰਕਾਰ ਨੂੰ? ਇਮਾਨਦਾਰੀ ਦੱਸਿਓ, ਇਹ ਘਾਟਾ ਪੈਣਾ? ਸਿਰਫ ਨਜਾਇਜ਼ ਗੱਲਾਂ ਨੇ, ਸਿਰਫ ਮਤਲਬ ਲੋਕਾਂ ਦੇ ਵਿੱਚ ਗਲਤ ਪ੍ਰਚਾਰ ਕੀਤਾ ਜਾ ਰਿਹਾ ਹੈ। ਤੋਂ ਮੇਰਾ ਗੱਲ ਕਰਨ ਦਾ ਭਾਵ ਇਹ ਸੀਗਾ ਕਿ ਅਸੀਂ ਐਮਐਸਪੀ ਦੇ ਉੱਤੇ ਜਿਹੜੀ ਲੜਾਈ ਲੜ ਰਹੇ ਹਾਂ, ਉਹ ਭਰਾਵੋ ਇਸ ਕਰਕੇ ਲੜ ਰਹੇ ਹਾਂ। ਐਮਐਸਪੀ ਦਾ ਮਤਲਬ ਕੀ ਹੈ? ਐਮਐਸਪੀ ਦਾ ਮਤਲਬ ਮਿਨੀਮਮ ਸਪੋਰਟ ਪ੍ਰਾਈਸ, ਘੱਟ ਤੋਂ ਘੱਟ। ਜਾਂ ਜਿਹੜਾ ਸਾਨੂੰ ਘੱਟ ਤੋਂ ਘੱਟ ਦੇ ਰਹੇ ਹੋ ਤਾਂ ਉਹਦੀ ਤਾਂ ਗਰੰਟੀ ਕਰ ਦਿਓ। ਉਹਦੀ ਗਰੰਟੀ ਕਰਨ ਨਾਲ ਕੋਈ ਪੈਸਾ ਖਰਚ ਨਹੀਂ ਆਉਂਦਾਗਾ। ਅੰਕੜਾ ਸਿੱਧ ਕਰਦਾ ਹੈ ਕਿ ਪੂਰੇ ਦੇਸ਼ ਦੇ ਲੋਕਾਂ ਦੀ, ਕਿਸਾਨਾਂ ਦੀ ਅਗਰ ਕਣਕ ਖਰੀਦਣ, ਮੈਂ ਦਾਅਵੇ ਨਾਲ ਗੱਲ ਕਰਦਾ ਕਿ 1 ਰੁਪਈਆ ਵੀ ਸਰਕਾਰ ਨੂੰ ਜੇਬ ਚੋਂ ਨਹੀਂ ਪਾਉਣਾ ਪੈਂਦਾ, ਉਲਟਾ ਸਰਕਾਰ ਦੇ ਖਜ਼ਾਨੇ 'ਚ ਪੈਸੇ ਆਉਣਗੇ। ਕੀ ਹੁੰਦਾ ਹੈ? ਕਣਕ ਆ ਸਾਡੀ, ਆਟੇ ਵਾਲੀ ਗੱਲ ਤਾਂ ਚਲੋ ਹੋ ਗਈ। ਤੁਸੀਂ ਮੈਨੂੰ ਇਹ ਦੱਸੋ, ਬਿਸਕੁਟ ਲੈ ਕੇ ਦੇਖੋਗਾ ਬਾਜ਼ਾਰ ਚੋਂ ਭਲਾ ਕੀ ਰੇਟ ਹੈ? 150 ਨੂੰ ਕਿਲੋ ਹੈ ਕਿ ਨਹੀਂ ਹੈ? ਬੋਲਿਓ ਕਿਉਂ ਭੈਣੋ, 150 ਨੂੰ ਕਿਲੋ ਬਿਸਕੁਟ ਹੈ। ਉਹੀ ਆਟੇ ਦਾ 1 ਕਿਲੋ ਆਟਾ ਹੈ, ਬਿਸਕੁਟਾਂ ਦੇ ਰੂਪ 'ਚ ਜਦੋਂ ਬਣ ਗਿਆ ਉਹ 150 ਨੂੰ ਹੋ ਗਿਆ, ਫਿਰ ਘਾਟਾ ਕਿਵੇਂ ਪੈ ਰਿਹਾ ਕਣਕ 'ਚ? ਫਿਰ ਕਿੱਥੋਂ ਘਾਟਾ ਪੈ ਰਿਹਾ ਹੈ?
ਦੱਸਣ ਨਾ ਵੀ ਇੱਥੇ ਘਾਟਾ ਪੈ ਰਿਹਾ ਸਾਨੂੰ। ਅਸੀਂ ਇੱਕ ਇੱਕ ਨੁਕਤੇ ਤੇ ਚਰਚਾ ਕੀਤੀ ਆ ਇਹਦੇ ਤੇ। ਸੋ ਕਿਤੇ ਘਾਟਾ ਨਹੀਂ। ਹੁਣ ਇੱਕ ਹਿੱਸਾ, ਮੈਂ ਕਹਿਣ ਦਾ ਭਾਵ ਮੇਰਾ ਕੀ ਸੀਗਾ ਕਿ ਇੱਕ ਹਿੱਸਾ ਸਰਕਾਰਾਂ ਦਾ ਉਹ ਬੈਠਾ ਹੈ ਜਿਹੜਾ ਤੁਹਾਡੇ ਖਿਲਾਫ ਪ੍ਰਚਾਰ ਉਦੋਂ ਹੀ ਦੁਹਾਈ ਕੱਟ ਦਿੰਦਾ ਵੀ ਕਿਸਾਨਾਂ ਨੂੰ MSP ਨਾ ਦਿੱਤੀ ਜਾਏ, ਇਹ ਤਾਂ ਜੀ ਖਜ਼ਾਨੇ ਤੇ ਇੰਨਾ ਬੋਝ ਪਾ ਦੇਣਗੇ, ਇਹ ਤਾਂ ਐ ਮਾਰ ਦੇਣਗੇ। ਇੱਕ ਨੇ ਬੋਲਿਆ, ਕਹਿੰਦਾ 17.5 ਲੱਖ ਕਰੋੜ ਰੁਪਈਆ ਚਾਹੀਦਾ ਹੈ। 17.5 ਲੱਖ ਕਰੋੜ ਰੁਪਈਆ ਕਾਹਦੇ ਲਈ? MSP ਦੇਣ ਲਈ। ਅਸੀਂ ਕਹਿੰਦੇ ਵੀ ਆਪ ਇਹ ਟੇਬਲ ਤੇ ਆ ਨਾ, ਸਾਨੂੰ ਸਮਝਾ ਕੇ ਦੇ ਵੀ 17.5 ਲੱਖ ਕਰੋੜ ਕਿਵੇਂ ਬਣਦਾ। ਹੁਣ ਸਾਡਾ ਅੰਕੜਾ ਉਲਟਾ ਇਹ ਕਹਿ ਰਿਹਾ ਹੈ, ਨਿਕਲਦਾ ਕੀ ਹੈ? ਅਸੀਂ